ਜਿਹੜੀ ਬਿਮਾਰੀ ਸੁਖਬੀਰ ਬਾਦਲ ਹੋਣੀਂ ਸਾਡੇ ਗਲ ਪਾ ਕੇ ਗਏ ਆ, ਲੈਂਡ ਪੂਲਿੰਗ ਵਾਲੀ, ਸਟਾਰਟਿੰਗ ਤਾਂ ਉੱਥੋਂ ਹੋਈ ਨਾ। ਉਹ ਤਾਂ ਲਿਬੜੇ ਹੀ ਸੀ ਸੁਖਬੀਰ ਹੋਣੀਂ ਤਾਂ। ਇਹ ਇਹਨਾਂ ਨੇ ਬਿਲਕੁਲ ਛੱਪੜ 'ਚ ਛਾਲ ਮਾਰਤੀ, ਛਾਲ ਮਾਰ ਕੇ ਐ ਨਹੀਂ ਪਤਾ ਲੱਗਦਾ ਵੀ ਇਹ ਕੇਜਰੀਵਾਲ ਹੈ ਕਿ ਸ਼ਕਲ ਹੋਰ ਹੈ। ਆਪਣੇ ਦਿੱਲੀ ਵਾਲੇ, ਉੱਥੋਂ ਵਾਲੇ ਲੋਕਾਂ ਨੂੰ ਲਾਈ ਜਾ ਰਹੇ ਨੇ, ਜਿਹੜੇ ਉੱਥੋਂ ਲੋਕਾਂ ਨੇ ਭਜਾਏ ਨੇ, ਹਰਾ ਕੇ ਭਜਾਏ ਨੇ, ਬਿਸਤਰਾ ਗੋਲ ਕਰਕੇ ਭੇਜੇ ਨੇ, ਉਹ ਸਾਡੇ ਆ ਗਏ। ਉਹ ਰਾਸ਼ਨ ਪਾਣੀ ਇੱਥੇ ਛਕਣ ਲੱਗ ਗਏ, ਚੰਗਾ ਸਰਕਾਰੀ ਰਾਸ਼ਨ ਛਕਦੇ ਨੇ, ਕੋਠੀਆਂ ਦੱਬੀਆਂ ਹੋਈਆਂ ਨੇ, ਟੌਰ ਨਾਲ ਗੱਡੀਆਂ ਨੇ, ਗਨਮੈਨ ਨੇ। ਅਸੀਂ ਉਹ ਲੋਕ ਆ ਜਿਹੜੇ ਇੱਕ ਬੰਨਾ ਵੱਟ ਜੇ ਕੋਈ ਉਧਰ ਉਧਰ ਹੀ ਕਰ ਦੇਵੇ, ਅਸੀਂ ਬੰਦਾ ਵੱਢ ਕੇ 20 ਸਾਲ ਅੰਦਰ ਜਵਾਨੀ ਬਰਬਾਦ ਕਰ ਲੈਣ, ਪਰ ਅਸੀਂ ਪਿੱਛੇ ਨਹੀਂ ਹਟਦੇ ਹੁੰਦੇ।
ਕੀ ਲੱਗਦਾ ਆਮ ਆਦਮੀ ਦੀ ਸਰਕਾਰ ਹੈ ਆਮ ਲੋਕਾਂ ਦੀ?
ਜਦੋਂ ਇਹ ਗੱਡੀਆਂ 'ਚ ਬਹਿ ਕੇ ਤੁਰਦੇ ਨੇ, ਕਰੋੜਾਂ ਕਰੋੜਾਂ ਦੀਆਂ ਗੱਡੀਆਂ 'ਚ ਆਲੇ ਦੁਆਲੇ ਅਮਲਾ ਫੈਲਾ ਲੈ ਕੇ ਤੁਰਦਾ ਹੈ, ਤੁਸੀਂ ਆਮ, ਇਹ ਤਾਂ ਪਹਿਲੇ ਭੁਲਾਤੇ ਇਹਨਾਂ ਨੂੰ। ਸਾਨੂੰ ਤਾਂ ਇਹ ਭੁਲੇਖਾ ਪੈਂਦਾ ਹੁੰਦਾ ਵੀ ਸ਼ਾਇਦ ਸੁਖਬੀਰ ਬਾਦਲ ਲਿਆਉਂਦਾ। ਇਹਦੇ 'ਚ ਮੈਂ ਇਹ ਕਹਿੰਦਾ ਹੁੰਦਾ, ਸਵਰਗਵਾਸੀ ਸਰਦਾਰ ਬੇਅੰਤ ਸਿੰਘ ਦੀ ਰੂਹ ਆ ਗਈ ਇਹਦੇ 'ਚ, ਜਿਹੜਾ ਇਹ ਰਾਹ ਪਿਆ ਫਿਰਦਾ, ਇਹ ਰਾਹ ਪਰ ਸਿਵਿਆਂ ਨੂੰ ਜਾਂਦਾ, ਰਾਜ ਭਾਗ ਨੂੰ ਨਹੀਂ ਜਾਂਦਾ।
ਪਿੰਡਾਂ ਦੇ ਵਿੱਚ ਪੋਸਟਰ ਲੱਗ ਗਏ ਨੇ ਕਿ ਇਹਨਾਂ ਦਾ ਕੋਈ ਵੀ ਬੰਦਾ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਵੋਟਾਂ ਨਹੀਂ ਦੇਣੀਆਂ, ਨਾ ਇਹਨਾਂ ਨੂੰ ਆਣ ਦਈਏ, ਜੇ ਆਣਗੇ ਆਪਣੀ ਆਪ ਜ਼ਿੰਮੇਵਾਰੀ ਤੇ ਆਣ।
ਜਦ ਇਹ ਸਾਨੂੰ ਉਜਾੜ ਰਹੇ ਨੇ, ਕਿਸੇ ਨੇ ਨਹੀਂ ਵੜਨ ਦੇਣਾ। ਜੇ ਵੜਨਗੇ, ਆਪਦੀ ਜ਼ਿੰਮੇਵਾਰੀ ਇਹਨਾਂ ਦੀ ਖੁਦ ਹੋਊਗੀ ਵੀ ਕਿੱਥੇ ਇਹਨਾਂ ਦਾ ਪਾਥੀਆਂ ਨਾਲ ਸਵਾਗਤ ਹੁੰਦਾ ਹੈ, ਕਿੱਥੇ ਇਹਨਾਂ ਦਾ ਛਿੱਤਰਾਂ ਨਾਲ ਸਵਾਗਤ ਹੁੰਦਾ ਹੈ। ਦੂਜੇ ਬੰਨੇ ਕੈਪਟਨ ਅਮਰਿੰਦਰ ਨੇ ਮੱਥੇ ਨੂੰ ਗੁਟਕਾ ਲਾ ਕੇ ਸਹੁੰ ਖਾਧੀ, ਕਿੱਥੇ ਅਮਰਿੰਦਰ? ਇਸੇ ਤਰ੍ਹਾਂ ਮੁੱਖ ਮੰਤਰੀ ਸਾਹਿਬ, ਜੋ ਤੁਸੀਂ ਲਾਰੇ ਲੱਪੇ ਲਾ ਕੇ 6-6 ਮਹੀਨੇ ਦਾ ਡਰਾਮਾ ਕਰਕੇ ਟਾਈਮ ਟਪਾ ਰਹੇ ਹੋ, ਠੀਕ ਹੈ, ਟਾਈਮ ਟਪਾ ਲਓਗੇ, ਪਰ ਉਹਦੀ ਅੱਖ ਖੁੱਲ੍ਹੀ ਹੈ, ਉਹਨਾਂ ਨੇ ਤੁਸੀਂ ਬਖਸ਼ਣੇ ਨਹੀਂ ਜਿਹੜੇ ਜਿਹੜੇ ਗੁਰੂ ਨਾਲ ਪੰਗਾ ਲੈਣਗੇ।
ਸੁਖਬੀਰ ਬਾਦਲ ਨੇ ਪਿਛਲੇ ਦਿਨੀਂ ਮਾਫੀ ਮੰਗੀ, ਹੱਥ ਜੋੜ ਕੇ ਕਿਹਾ ਕਿ ਸਾਰੇ ਜਿਹੜੇ ਧੜੇ ਨੇ, ਬਾਗੀ ਧੜੇ ਨੇ ਐਸਜੀਪੀਸੀ ਦੇ, ਇਕੱਠੇ ਹੋ ਜਾਣ। ਕੀ ਲੱਗਦਾ ਹੋਣਗੇ?
2 ਦਸੰਬਰ ਵਾਲੇ ਨੂੰ ਸੁਖਬੀਰ ਹੀ ਮੰਨ ਲਵੇ, ਅਸੀਂ ਤਾਂ ਨਹੀਂ ਉਹ ਚ ਰਲੇ, ਨਾ ਸਾਨੂੰ ਉਹਨਾਂ ਦੇ ਬਣਾਏ ਹੋਏ ਲਿਫਾਫੇ ਚੋਂ ਨਿਕਲੇ ਹੋਏ ਜਥੇਦਾਰਾਂ ਨੇ ਬੁਲਾਇਆ। ਇਹ ਤਾਂ ਦੋਨਾਂ ਨੂੰ ਕਿਹਾ ਸੀ ਉਹਨਾਂ ਨੇ, ਬਾਗੀ ਤੇ ਦਾਗੀ ਦੋਏ ਇਕੱਠੇ ਹੋ ਜਾਓ, ਇਹ ਫਿਰ ਹੋ ਜਾਂਦਾ। ਅੱਜ ਵੀ ਹੱਥ ਬੰਨ੍ਹ ਬੰਨ੍ਹ ਕੇ ਲੇਲੀਆਂ ਕਰਦਾ, ਡਰਾਮਾ ਕਰਦਾ। ਇਹ ਕਿਉਂ ਨਹੀਂ ਕਹਿੰਦਾ ਵੀ ਮੈਂ ਪ੍ਰਧਾਨਗੀ ਛੱਡ ਦਿੰਦਾ, ਅਸੀਂ ਇਕੱਠੇ ਆ ਜਾਓ? ਪਰ ਨਹੀਂ ਛੱਡਦਾ, ਚਿੱਚੜ ਬਣ ਕੇ ਚਿੰਬੜਿਆ ਹੋਇਆ, ਜੋ ਬਾਪੂ ਕਹਿ ਗਿਆ ਇਹਦਾ।
ਜਿਵੇਂ ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਮਿਲ ਰਹੀ ਆ, ਪਰ ਬੰਦੀ ਸਿੰਘਾਂ ਨੂੰ ਕਿਉਂ ਨਹੀਂ?
ਕਿ ਹੁਣ ਪਤਾ ਪੈਰੋਲ ਕੀ ਕਹਿ ਕੇ ਦਿੱਤੀ ਆ? ਦੇਖੋ ਤੁਸੀਂ ਸਾਰੇ ਹੱਸੋ ਹੀ ਨਹੀਂ, ਕਹਿੰਦੇ ਇਹਦਾ ਜਨਮ ਦਿਨ ਹੈ। ਅੱਬਾ, ਉਹ ਮਾਂ ਦੇ ਪੁੱਤੋ, ਜੇ ਇਹਦਾ ਜਨਮ ਦਿਨ ਮਨਾਉਣਾ ਫਿਰ ਢੱਠੇ ਝੋਟਿਆਂ ਦਾ ਵੀ ਮਨਾ ਲਿਆ ਕਰ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਸਾਡੇ ਨਾਲ ਮੌਜੂਦ ਨੇ ਪਰਮਜੀਤ ਸਿੰਘ ਸੋਹਲੀ, ਅਕਾਲੀ ਦਲ ਸੁਤੰਤਰ ਦੇ ਪ੍ਰਧਾਨ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕੁਝ ਖਾਸ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਰ, ਲੈਂਡ ਪੂਲਿੰਗ ਦਾ ਮੁੱਦਾ ਜੋ ਇਸ ਟਾਈਮ ਤੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਭਖਿਆ ਹੋਇਆ ਹੈ, ਸਰਕਾਰ ਪੈਰ ਪਿੱਛੇ ਕਰਨ ਨੂੰ ਤਿਆਰ ਨਹੀਂ ਹੈਗੀ ਤੇ ਹਾਈ ਕੋਰਟ 'ਚ ਵੀ ਚਲਾ ਗਿਆ ਸਾਰਾ ਕੇਸ, 4 ਹਫ਼ਤੇ ਦੀ ਰੋਕ ਲਾ ਦਿੱਤੀ ਗਈ ਹੈ ਲੈਂਡ ਪੂਲਿੰਗ ਤੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਂਸ਼ੂ ਜੀ, ਜੀ ਆਇਆਂ ਨੂੰ। ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਰਕਾਰਾਂ ਅਸੀਂ ਬਣਾਉਂਦੇ ਹਾਂ ਬੜੇ ਚਾਅ ਲਾਡ ਨਾਲ। ਇਹ ਸਰਕਾਰ ਨੂੰ ਤਾਂ ਬਹੁਤਾ ਹੀ ਖੁਸ਼ੀਆਂ 'ਚ ਲੋਕਾਂ ਨੇ ਬਣਾਇਆ, ਜਦੋਂ ਅਸੀਂ ਤੰਗ ਸੀ ਕਿ ਸਰਮਾਏਦਾਰ ਜ਼ਿਆਦਾਤਰ ਘੁਸਪੈਠ ਕਰ ਗਏ। ਕਾਂਗਰਸ ਤਾਂ ਪਹਿਲਾਂ ਤੋਂ ਹੀ ਸਰਮਾਏਦਾਰਾਂ ਦੀ ਪਾਰਟੀ ਕਹਾਉਂਦੀ ਸੀ। ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਾਨਾ ਮਤਾ ਇਤਿਹਾਸ ਤੋਂ ਬਾਅਦ, ਕੁਰਬਾਨੀਆਂ ਤੋਂ ਬਾਅਦ ਹੋਂਦ 'ਚ ਆਇਆ, ਉਹਦੇ ਤੇ ਸਾਨੂੰ ਮਾਣ ਹੁੰਦਾ ਵੀ ਆਮ ਲੋਕ ਉਹਦੇ 'ਚ ਜਾ ਕੇ ਤਰੱਕੀਆਂ ਕਰ ਸਕਦੇ ਨੇ। ਅਫਸੋਸ ਕਿ ਉਹਦੇ 'ਚ ਵੀ ਅਮੀਰ ਜ਼ਾਦੇ ਤਕੜੇ ਘਰਾਂ ਦੇ ਉਹ ਜ਼ਿਆਦਾਤਰ ਪ੍ਰਵੇਸ਼ ਕਰ ਗਏ, ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਵੀ ਸਾਤੋਂ ਆਊਟ ਹੋ ਗਿਆ। ਇਹਦੇ ਕਰਕੇ ਇਹ ਤੋਂ ਲੋਕਾਂ ਨੇ ਛੁਟਕਾਰਾ ਪਾਉਣ ਦੇ ਲਈ ਇਹਨਾਂ ਦੋਨਾਂ ਪਾਰਟੀਆਂ ਤੋਂ ਆਮ ਆਦਮੀ ਪਾਰਟੀ ਦੇ 95 ਬੰਦੇ ਜਿਤਾਏ, ਇਹਨਾਂ ਦੀਆਂ ਗੱਲਾਂ 'ਚ ਆ ਕੇ ਪੂਰਾ ਯਕੀਨ ਕਰਕੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਜਿਹੜੀ ਬਿਮਾਰੀ ਸੁਖਬੀਰ ਬਾਦਲ ਹੋਣੀ ਸਾਡੇ ਗਲ ਪਾ ਕੇ ਗਏ, ਆ ਲੈਂਡ ਪੂਲਿੰਗ ਵਾਲੀ ਸਟਾਰਟਿੰਗ ਤਾਂ ਉੱਥੋਂ ਹੋਈ ਨਾ ਜੀ। ਉਹ ਬਿਮਾਰੀ ਚੋਂ ਉਦੋਂ ਤਾਂ ਵੋਟਾਂ ਲੈਣੀਆਂ ਸੀ ਜਦੋਂ ਭਗਵੰਤ ਮਾਨ ਉਹਨਾਂ ਨੇ, ਕੇਜਰੀਵਾਲ ਉਹਨਾਂ ਨੇ, ਇਹ ਜਦੋਂ ਦਿੱਲੀ ਆ ਰਹੇ ਟੋਲਾ ਸਾਰਾ ਕਾਨਫਰੰਸਾਂ 'ਚ ਬੋਲਦਾ ਸੀ, ਉਦੋਂ ਤਾਂ ਇਹ ਕਹਿੰਦੇ ਸੀ ਜੀ ਇਹਨਾਂ ਦੀਆਂ ਜਿੰਨੀਆਂ ਪਾਲਿਸੀਆਂ ਨੇ ਗਲਤ ਨਾਲ ਲੋਕਾਂ ਦਾ ਪੰਜਾਬ ਦਾ ਬੇੜਾ ਗਰਕ ਕਰਿਆ ਸੀ, ਉਹ 'ਚੋਂ ਤੁਹਾਨੂੰ ਕੱਢ ਛੁਟਕਾਰਾ ਦਵਾਵਾਂਗੇ। ਛੁਟਕਾਰਾ ਦਵਾਉਣ ਦੀ ਬਜਾਏ ਉਹ ਤਾਂ ਲਿਬੜੇ ਹੀ ਸੀ ਸੁਖਬੀਰ ਹੋਣੀ ਤਾਂ ਥੋੜਾ ਜਿਹਾ ਜਿਵੇਂ ਆਪਾਂ ਕਿਸੇ ਨੂੰ ਲਬੇੜ ਦਈਏ, ਇਹ ਇਹਨਾਂ ਨੇ ਬਿਲਕੁਲ ਛੱਪੜ 'ਚ ਛਾਲ ਮਾਰਤੀ। ਛਾਲ ਮਾਰ ਕੇ ਐ ਨਹੀਂ ਪਤਾ ਲੱਗਦਾ ਵੀ ਇਹ ਕੇਜਰੀਵਾਲ ਹੈ ਕਿ ਸ਼ਕਲ ਹੋਰ ਹੈ। ਨਾ ਸਿਸੋਦੀਆ ਲੱਭਦਾ ਨਾ ਕੇਜਰੀਵਾਲ ਲੱਭਦਾ। ਸਾਡੇ ਵਾਲਾ ਮੁੱਖ ਮੰਤਰੀ ਆ ਜਿਹੜਾ ਭਗਵੰਤ ਮਾਨ, ਇਹ ਕਮੇਡੀਆਂ 'ਚ ਲੋਕਾਂ ਦੇ ਦਿਲਾਂ 'ਚ ਰਾਜ ਕਰਦਾ ਸੀ ਵੀ ਐਡਾ ਵਧੀਆ ਮਾਸਟਰ ਦਾ ਮੁੰਡਾ, ਉਹ ਤੋਂ ਬਾਅਦ ਕਦੇ ਕਿਤੇ ਕੋਈ ਬਹਰੂਪੀਆ ਬਣ ਗਿਆ, ਕਦੇ ਕਿਤੇ, ਉਹਦੇ ਕਰਕੇ ਲੋਕ ਇਹਨੂੰ ਪਿਆਰ ਕਰਦੇ ਸੀ। ਪਿਆਰ ਕਰਦੇ ਕਰਦੇ ਨੇ ਜਿਹੜੀ ਲੈਂਡ ਪੂਲਿੰਗ ਲਿਆਂਦੀ, ਇਹਦੇ 'ਚ ਸਾਡਾ ਦੁਖਾਂਤ ਇਹ ਹੈ ਕਿ ਸਾਡੀ ਰੋਟੀ ਰੋਜੀ ਰੋਟੀ ਹੈ ਜੀ। ਉਹਦੇ ਇੱਕ ਦੱਸੋ ਤੁਸੀਂ, ਜਿੱਥੇ ਜ਼ਮੀਨ ਅਕਵਾਇਰ ਕਰਕੇ ਪਿੰਡ ਠਾਲਣਾ ਹੈ, ਉੱਥੇ ਇਕੱਲਾ ਕਿਸਾਨ ਹੀ ਰਹਿੰਦਾ? ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ, ਸਾਰੇ ਵਰਗ ਦੇ ਲੋਕ ਰਹਿੰਦੇ ਨੇ। ਸਾਡੇ ਕਿੰਨੇ ਇੱਕ ਪਿੰਡ 'ਚ ਘੱਟੋ ਘੱਟ ਲੱਖ ਦੇ ਕਰੀਬ ਤਾਂ ਪਸ਼ੂ ਹੈ, ਜਿਹਦਾ ਸਾਰਾ ਕੁਛ ਅਸੀਂ ਕਿੱਥੇ ਲੈ ਕੇ ਜਾਵਾਂਗੇ? ਸਾਨੂੰ ਬਰਬਾਦ ਕਰਨ ਤੇ ਤੁਰ ਪਈ ਇਹ ਸਰਕਾਰ, ਜਿਹਦੇ ਕਰਕੇ ਦੇਖੋ ਤੁਸੀਂ, ਇੱਕ ਗੱਲ ਦਾ ਮੈਨੂੰ ਖੁਸ਼ੀ ਹੋਈ ਕਿ ਮੈਨੂੰ ਮਾਣ ਹੈ ਕਿ ਜੇ ਨੌ ਮੁਰਾਦ ਬਿਮਾਰੀ 'ਚ ਭਗਵੰਤ ਮਾਨ ਹੋਣੀ ਲਿਬੜੇ, ਦੂਜੇ ਬੰਨੇ ਕਿਸਾਨ ਮਜ਼ਦੂਰ ਇਹਨਾਂ ਨੇ ਇੱਕ ਥਾਂ ਇਕੱਠੇ ਕਰਤੇ। ਅੱਜ ਏਕਾ ਇੰਨਾ ਕੁ ਤਕੜਾ ਹੋ ਗਿਆ, ਕੱਲ ਜੋਧਾ ਇਕੱਠ ਕਿਸਾਨਾਂ ਦਾ, ਕਦੇ ਕਿਤੇ ਇਕੱਠ ਕਿਸਾਨਾਂ ਦਾ, ਕਿਤੇ ਮਜ਼ਦੂਰਾਂ ਦਾ। ਇਹਦੇ ਕਰਕੇ ਇਹਨਾਂ ਨੇ ਹੁਣ ਨੱਕੀ ਸੰਘੀ ਨੂੰ ਤਾਂ ਪਾ ਲਿਆ ਹੱਥ, ਪਰ ਹੁਣ ਭਗਵੰਤ ਮਾਨ ਜਿਹੜਾ ਉਹ ਪਿਆ ਵਿੱਚ ਫਸਿਆ, ਜਿਹਦੇ ਕਰਕੇ ਇਹਨੂੰ ਹੁਣ ਮੌਕਾ ਤਾਂ ਦਿੱਤਾ ਪੰਜਾਬ ਹਰਿਆਣਾ ਹਾਈ ਕੋਰਟ ਨੇ 4 ਦਿਨ ਦੀ ਲਾ ਕੇ, ਜੇ ਤਾਂ ਇਹ ਸਿਆਣਾ ਹੋਵੇ ਤਾਂ ਇਹ ਪਿੱਛੇ ਹਟ ਜੇ, ਪਰ ਜੇ ਜਿਵੇਂ ਇਹਦੇ ਪਰ ਕੁਤਰਦੇ ਆ ਰਹੇ ਨੇ ਲੰਮੇ ਅਰਸੇ ਤੋਂ ਲੈ ਕੇ, ਜਦ ਤੋਂ ਓਂਕਾਰ ਹਟਾਇਆ ਇਹਦਾ OSD, ਉਹ ਤੋਂ ਬਾਅਦ ਦੂਜੇ ਤੀਜੇ ਕਿੰਨੇ ਵਿਹਲੇ ਕਰਤੇ ਚੁੱਪ ਚਪੀਤੇ, ਉਹ ਸਾਰਾ ਉਹ ਆਪਣੇ ਦਿੱਲੀ ਵਾਲੇ ਉੱਥੋਂ ਵਾਲੇ ਲੋਕਾਂ ਨੂੰ ਲਾਈ ਜਾ ਰਹੇ ਨੇ, ਜਿਹੜੇ ਉੱਥੋਂ ਲੋਕਾਂ ਨੇ ਭਜਾਏ ਨੇ, ਹਰਾ ਕੇ ਭਜਾਏ ਨੇ, ਬਿਸਤਰਾ ਗੋਲ ਕਰਕੇ ਭੇਜੇ ਨੇ, ਉਹ ਸਾਡੇ ਆ ਗਏ। ਉਹ ਰਾਸ਼ਨ ਪਾਣੀ ਇੱਥੇ ਛਕਣ ਲੱਗ ਗਏ, ਚੰਗਾ ਸਰਕਾਰੀ ਰਾਸ਼ਨ ਛਕਦੇ ਨੇ, ਕੋਠੀਆਂ ਦੱਬੀਆਂ ਹੋਈਆਂ ਨੇ, ਟੌਰ ਨਾਲ ਗੱਡੀਆਂ ਨੇ, ਗਨਮੈਨ ਨੇ, ਉਹ ਇੱਥੇ ਰਾਜ ਕਰ ਰਹੇ ਨੇ। ਉਹ ਲੋਕਾਂ ਨੇ ਪੂਰਾ ਸਕੰਜੇ 'ਚ ਫਸਾਇਆ ਸਾਡਾ ਮੁੱਖ ਮੰਤਰੀ, ਜਿਹਦੇ ਕਰਕੇ ਪਿੱਛੇ ਨਹੀਂ ਹਟ ਸਕਦਾ। ਨਹੀਂ ਹੁਣ ਗੋਲਡਨ ਚਾਂਸ ਮਿਲ ਗਿਆ, ਐਡਾ ਵਧੀਆ ਚਾਂਸ।
ਕਿ ਇਹਨੇ ਤਾਂ ਬਹਾਨਾ ਹੀ ਲਾਉਣਾ ਸੀ ਵੀ ਜੀ ਹੁਣ ਹਾਈ ਕੋਰਟ ਨੇ ਰੋਕ ਲਾਤੀ, ਮੈਂ ਕੀ ਕਰ ਸਕਦਾ। ਪਰ ਨਹੀਂ, ਜੋ ਸਾਨੂੰ ਪਤਾ ਲੱਗ ਰਿਹਾ ਤੁਹਾਡੇ ਮੀਡੀਆ ਰਾਹੀਂ ਕਿ ਹਾਲੇ ਵੀ ਉਂਗਲੀ ਲਾਊ ਉਹਨੂੰ, ਇਹ ਕਹਿ ਰਹੇ ਨੇ ਵੀ ਸੁਪਰੀਮ ਕੋਰਟ ਚੱਲ, ਸੁਪਰੀਮ ਕੋਰਟ ਝੱਟ ਦੇ। ਉਹ ਭਾਈ ਸੁਪਰੀਮ ਕੋਰਟ ਆਏ ਮੰਨ ਵੀ ਤੈਨੂੰ ਖੁੱਲ੍ਹ ਵੀ ਦੇ ਦੇਵੇ, ਜਾਵੋਗੇ ਜ਼ਮੀਨ ਕਿਹਦੀ ਲਾਓਗੇ? ਅਸੀਂ ਉਹ ਲੋਕ ਆ ਜਿਹੜੇ ਇੱਕ ਬੰਨਾ ਵੱਟ ਜੇ ਕੋਈ ਉਧਰ ਉਧਰ ਹੀ ਕਰ ਦੇਵੇ, ਅਸੀਂ ਬੰਦਾ ਵੱਢ ਕੇ 20 ਸਾਲ ਅੰਦਰ ਜਵਾਨੀ ਬਰਬਾਦ ਕਰ ਲੈਣ, ਪਰ ਅਸੀਂ ਪਿੱਛੇ ਨਹੀਂ ਹਟਦੇ ਹੁੰਦੇ। ਇਸ ਲਈ ਇਤਿਹਾਸ ਪੜ੍ਹਨਾ ਚਾਹੀਦਾ। ਪੂਰਜੋਰੇ ਦੀ ਅਸੀਂ ਨਿੰਦਿਆ ਕਰਦੇ ਹਾਂ। ਇੱਕ ਇੰਚ ਵੀ ਮਾਸਟਰ ਜੀ ਦਾ ਖੂਨ ਜੇ ਤੇਰੇ ਚ ਹੈਗਾ ਭਗਵੰਤ ਮਾਨ ਜੀ, ਯਾਦ ਕਰੋ, ਆਪਣੇ ਚਹੇਤਿਆਂ ਨੂੰ ਦੱਸੋ ਕਿ ਵੀ ਇੱਥੇ ਤਾਂ ਖੂਨ ਦੀਆਂ ਨਦੀਆਂ ਵਹਿ ਜਾਣਗੀਆਂ। ਜਿਵੇਂ ਅੱਜ ਤੱਕ ਦੇਖੋ ਤੁਸੀਂ ਕਾਮਾ ਰੌਲੀ ਕਿੰਨੇ ਸਾਲ ਹੋ ਗਏ, ਅਸੀਂ ਚਿੱਟੀਆਂ ਚ ਆ ਗਏ, ਤੁਹਾਡੇ ਨਾਲੋਂ ਵੀ ਛੋਟੇ ਬੱਚਾ ਸੀ ਮੈਂ ਜੱਦਾ ਤੁਰਦਾ, ਜਦੀ SYL ਦਾ ਰੌਲਾ ਪੈਂਦਾ, ਉਹ ਰੌਲਾ ਪੈਂਦੇ ਪੈਂਦੇ ਅਸੀਂ ਵੀ ਬੁੱਢੇ ਹੋ ਗਏ, ਪਰ ਇੰਚ ਪਾਣੀ ਨਹੀਂ ਜਾਣ ਦਿੱਤਾ। ਇਸੇ ਤਰ੍ਹਾਂ ਇੰਚ ਜ਼ਮੀਨ ਨਹੀਂ ਮਿਲੂਗੀ, ਇੰਚ ਪਾਣੀ ਨਹੀਂ ਦਿੱਤਾ ਜਾਊਗਾ, ਜੋ ਮਰਜ਼ੀ ਇਹ ਡਰਾਮੇਬਾਜ਼ੀ ਕਰੀ ਜਾਣ।
ਗੱਲ ਕਰੀਏ ਆਮ ਆਦਮੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਆਪ ਇਹਦੀ ਸ਼ਾਰਟ ਫਾਰਮ ਹੈ, ਕੀ ਲੱਗਦਾ ਆਮ ਆਦਮੀ ਦੀ ਸਰਕਾਰ ਹੈ ਆਮ ਲੋਕਾਂ ਦੀ?
ਜਦੋਂ ਇਹ ਗੱਡੀਆਂ 'ਚ ਬਹਿ ਕੇ ਤੁਰਦੇ ਨੇ, ਕਰੋੜਾਂ ਕਰੋੜਾਂ ਦੀਆਂ ਗੱਡੀਆਂ 'ਚ ਆਲੇ ਦੁਆਲੇ ਅਮਲਾ ਫੈਲਾ ਲੈ ਕੇ ਤੁਰਦਾ ਹੈ, ਤੁਸੀਂ ਆਮ ਇਹ ਤਾਂ ਪਹਿਲੇ ਭੁਲਾਤੇ ਇਹਨਾਂ ਨੂੰ। ਸਾਨੂੰ ਤਾਂ ਇਹ ਭੁਲੇਖਾ ਪੈਂਦਾ ਹੁੰਦਾ ਵੀ ਸ਼ਾਇਦ ਸੁਖਬੀਰ ਬਾਦਲ ਆਉਂਦਾ, ਸੁਖਬੀਰ ਬਾਦਲ ਉਹਨਾਂ ਦੀ ਇੰਨਾ ਟੌਰ ਟੱਪਾ ਹੁੰਦਾ, ਜਾਂ ਦਿੱਲੀ ਦਾ ਕੋਈ ਆਉਂਦਾ ਮਿਨਿਸਟਰ ਉਹਨਾਂ ਦਾ ਟੌਰ ਟੱਪਾ ਹੁੰਦਾ। ਇਹ ਤਾਂ ਕਹਿੰਦੇ ਸੀ ਅਸੀਂ ਤਾਂ ਜੀ ਕਿ ਉਹ ਇੱਕ ਇੱਧਰ ਵਾਲਾ ਸੀ, ਉਹ ਕਹਿੰਦੇ ਮੋਬਾਈਲ ਸਮਾਰਦਾ, ਕੋਈ ਕਹੂ ਆਹ ਕਰਦਾ। ਉਹਨਾਂ ਨੂੰ ਹੁਣ ਪੈਸੇ ਵੀ ਨਹੀਂ ਲੈਣੇ ਆਉਂਦੇ ਇੱਕ ਦੂਏ ਨੇ। ਭਗਵੰਤ ਮਾਨ ਨੇ ਆਪਦੇ ਹੀ ਤਿੰਨ ਚਾਰ ਫਸਾਤੇ। ਫਸਾਏ ਕਿਉਂ? ਉਹਨਾਂ ਨੂੰ ਪੈਸੇ ਨਹੀਂ ਲੈਣੇ ਆਉਂਦੇ, ਉਹ ਛੇਤੀ ਫਸ ਜਾਂਦੇ ਨੇ। ਜਿਹੜੇ ਜਿਹੜੇ ਇਹਨਾਂ 'ਚ ਵਧੀਆ ਨੇ ਉਹ ਪਰਦੇ ਨਾਲ ਲਈ ਜਾ ਰਹੇ ਨੇ। ਜਿਹੜਾ ਮਾਲ ਹੈ, ਮਾਲ ਤਾਂ ਇੱਥੋਂ ਲੁੱਟ ਕੇ ਸਾਨੂੰ ਬਰਬਾਦ ਕਰਕੇ, ਕਰਜ਼ਈ ਪੰਜਾਬ ਨੂੰ ਬਰਬਾਦ ਕਰਕੇ ਸਾਰਾ ਦਿੱਲੀ ਇਕੱਠਾ ਕਰਿਆ ਜਾ ਰਿਹਾ।
ਗੱਲ ਕਰੀਏ ਕਾਲੇ ਕਾਨੂੰਨਾਂ ਦੀ, ਬੀਜੇਪੀ ਨੇ ਜਦੋਂ ਬਣਾਏ ਸੀ ਉਦੋਂ ਆਮ ਆਦਮੀ ਨੇ ਪੂਰਾ ਸਹਿਯੋਗ ਕਰਿਆ ਸੀ ਕਿਸਾਨਾਂ ਦਾ। ਇਹੋ ਜਿਹਾ ਕੀ ਹੋ ਗਿਆ ਕਿ ਇਹਨਾਂ ਨੂੰ ਕਾਨੂੰਨ ਬਣਾਉਣੇ ਪੈ ਗਏ ਇਹੋ ਜਿਹੇ?
ਕੁਰਸੀ ਨਹੀਂ ਮਿਲ ਗਈ। ਜਿਹੜੀ ਕੁਰਸੀ ਆ ਬਹੁਤ ਕਾਰੇ ਕਰਾਉਂਦੀ ਹੈ। ਕੁਰਸੀ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਉਹਨਾਂ ਨੂੰ ਫਾਂਸੀ ਤੇ ਲਮਕਾਤਾ ਸੀ, ਜਿਹੜੇ ਉਹਨਾਂ ਨੂੰ ਹੀਰੋ ਕਹਿੰਦੇ ਹੁੰਦੇ ਸੀ। ਇਹ ਕੁਰਸੀ ਹੈ, ਕੁਰਸੀ ਨੇ ਸਾਰਾ ਕੁਝ ਭੁਲਾ ਕੇ ਮੁੱਖ ਮੰਤਰੀ ਨੂੰ ਕਹਿਤਾ ਵੀ ਯਾਰ ਜਦ ਤੂੰ ਹੁਣ ਖਾਸ ਬਣ ਗਿਆ, ਉਹ ਕਹਿੰਦੇ ਨੇ ਤੂੰ ਖਾਸ ਬਣ ਗਿਆ, ਤੇਰਾ ਸਾਰੀ ਦੁਨੀਆ 'ਚ ਟੌਰ ਟੱਪਾ ਹੋ ਗਿਆ, ਪੰਜਾਬ ਦਾ ਮੁੱਖ ਮੰਤਰੀ ਹੈ, ਬੱਬਰ ਸ਼ੇਰ ਬਣ ਜਾ, ਇਹਨਾਂ ਨੂੰ ਨੱਪ ਦੇ। ਇਹ ਵੀ ਇਹਦੇ 'ਚ ਮੈਂ ਇਹ ਕਹਿਣਾ ਹੁੰਦਾ, ਸਵਰਗਵਾਸੀ ਸਰਦਾਰ ਬੇਅੰਤ ਸਿੰਘ ਦੀ ਰੂਹ ਆ ਗਈ ਇਹਦੇ 'ਚ, ਜਿਹੜਾ ਇਹ ਰਾਹ ਪਿਆ ਫਿਰਦਾ, ਇਹ ਰਾਹ ਪਰ ਸਿਵਿਆਂ ਨੂੰ ਜਾਂਦਾ, ਰਾਜ ਭਾਗ ਨੂੰ ਨਹੀਂ ਜਾਂਦਾ।
ਮੇਰੇ ਇੱਕ ਹੋਰ ਸਵਾਲ ਹੈ, ਪਿੰਡਾਂ ਦੇ ਵਿੱਚ ਪੋਸਟਰ ਲੱਗ ਗਏ ਨੇ ਕਿ ਇਹਨਾਂ ਦਾ ਕੋਈ ਵੀ ਬੰਦਾ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਵੋਟਾਂ ਨਹੀਂ ਦੇਣੀਆਂ, ਨਾ ਇਹਨਾਂ ਨੂੰ ਆਉਣ ਦਈਏ, ਜੇ ਆਣਗੇ ਆਪਣੀ ਆਪ ਜ਼ਿੰਮੇਵਾਰੀ ਤੇ ਆਣ।
ਤੁਸੀਂ ਇੱਕ ਦੱਸੋ, ਜਿਹੜਾ ਜਿਹੜਾ ਪਿੰਡ ਨੂੰ ਉਜਾੜਦਾ ਹੋਵੇ ਉਹਨੂੰ ਪਿੰਡ 'ਚ ਵੜਨ ਦਿੰਦਾ ਹੁੰਦਾ ਕੋਈ? ਉਹਨੂੰ ਚਾਹੇ ਮਰ ਜਾਵੇ, ਜੰਮ ਜੇ, ਵਿਆਹ ਸ਼ਾਦੀ ਆ ਜਾਵੇ, ਕੋਈ ਵੜਨ ਦਊਗਾ? ਇਹ ਕੰਮ ਇਹਨਾਂ ਨੇ ਕਰਿਆ। ਜਦ ਇਹ ਸਾਨੂੰ ਉਜਾੜ ਰਹੇ ਨੇ, ਕਿਸੇ ਨੇ ਨਹੀਂ ਵੜਨ ਦੇਣਾ। ਜੇ ਵੜਨਗੇ ਆਪਦੀ ਜ਼ਿੰਮੇਵਾਰੀ ਇਹਨਾਂ ਦੀ ਖੁਦ ਹੋਊਗੀ ਵੀ ਕਿੱਥੇ ਇਹਨਾਂ ਦਾ ਪਾਥੀਆਂ ਦਾ ਸਵਾਗਤ ਹੁੰਦਾ ਹੈ, ਕਿੱਥੇ ਇਹਨਾਂ ਦਾ ਛਿੱਤਰਾਂ ਦਾ ਸਵਾਗਤ ਹੁੰਦਾ, ਇਹਦੀ ਜ਼ਿੰਮੇਵਾਰੀ ਇਹਨਾਂ ਦੀ ਖੁਦ ਹੈ।
ਇੱਕ ਮੇਨ ਮੁੱਦਾ ਹੋਰ ਵੀ ਹੈ ਜੀ, ਬੇਅਦਬੀ ਬਿੱਲ ਨੂੰ ਲੈ ਕੇ ਇਹਨਾਂ ਨੇ 6 ਮਹੀਨੇ ਦਾ ਟਾਈਮ ਪਾਤਾ ਕਿ ਅਸੀਂ ਲੋਕਾਂ ਦੀ ਰਾਏ ਲਵਾਂਗੇ, ਪਰ ਲੈਂਡ ਪੂਲਿੰਗ 'ਚ ਤਾਂ ਕਿਸੇ ਦੀ ਰਾਏ ਨਹੀਂ ਲਈ ਇਹਨਾਂ ਨੇ, ਆਮ ਲੋਕਾਂ ਦੀ ਕਿਸੇ ਦੀ ਰਾਏ ਨਹੀਂ ਲਈ।
ਬੇਅਦਬੀ 'ਚ ਵੀ ਇਹ ਮਾਰੂ ਇਹਨਾਂ ਨੂੰ ਗੁਰੂਏ, ਜਿਹੜੀ ਇਹ ਬੁੱਧੀ ਫਿਰ ਕੇ ਇਹ ਨਾ ਸੜਕ ਤੇ ਤੁਰੇ ਫਿਰੇ ਰਹੇ ਨੇ, ਉਹ ਬੇਅਦਬੀ ਦੇ ਕਾਰਨ ਨੇ। ਬੇਅਦਬੀ ਨੇ ਮਾਰੇ ਬਾਦਲ ਕੇ। ਜੇ ਉਹਨਾਂ ਨੇ ਉਦੋਂ ਝੂਠੇ ਸੌਦੇ ਵਾਲਾ ਮੌਕੇ ਤੇ ਨੱਪਤਾ ਹੁੰਦਾ ਨਾ, ਅਸੀਂ ਸ਼ਰੇਆਮ ਜਥੇਬੰਦੀਆਂ ਲੜਾਈ ਲੜਦੀਆਂ ਰਹੀਆਂ ਨੇ। ਆਹ ਦਿਨ ਨਹੀਂ ਸੀ ਸੁਖਬੀਰ ਬਾਦਲ ਦੇ ਆਉਣੇ। ਉਹ ਦੂਜੇ ਦਾ ਉਹਦੇ ਬਾਪ ਦਾ ਮੈਂ ਕੀ ਨਾਮ ਆ, ਉਹ ਤਾਂ ਚੱਲਿਆ ਗਿਆ। ਪਰ ਦੂਜੇ ਬੰਨੇ ਕੈਪਟਨ ਅਮਰਿੰਦਰ ਨੇ ਮੱਥੇ ਨੂੰ ਗੁਟਕਾ ਲਾ ਕੇ ਸਹੁੰ ਖਾਧੀ, ਕਿੱਥੇ ਅਮਰਿੰਦਰ? ਇਸੇ ਤਰ੍ਹਾਂ ਮੁੱਖ ਮੰਤਰੀ ਸਾਹਿਬ, ਜੋ ਤੁਸੀਂ ਲਾਰੇ ਲੱਪੇ ਲਾ ਕੇ 6-6 ਮਹੀਨੇ ਦਾ ਡਰਾਮਾ ਕਰਕੇ ਟਾਈਮ ਟਪਾ ਰਹੇ ਹੋ, ਠੀਕ ਹੈ, ਟਾਈਮ ਟਪਾ ਲਓਗੇ, ਪਰ ਉਹਦੀ ਅੱਖ ਖੁੱਲੀ ਹੈ, ਉਹਨਾਂ ਨੇ ਤੁਸੀਂ ਬਖਸ਼ਣੇ ਨਹੀਂ ਜਿਹੜੇ ਜਿਹੜੇ ਗੁਰੂ ਨਾਲ ਪੰਗਾ ਲੈਣਗੇ। ਇਹੀ ਲਾਈਨ ਪੂਲਿੰਗ ਹੈ। ਸਾਡਾ ਧਰਮ ਤੇ ਰਾਜਨੀਤੀ ਦਾ ਰਿਸ਼ਤਾ ਇੱਕ ਹੈ। ਧਰਮ ਵੀ ਤਾਂ ਹੁੰਦਾ ਹੈ ਜੇ ਦੁਨੀਆ ਹੋਊਗੀ, ਦੁਨੀਆ ਦੇ ਨਾਲ ਹੀ ਧਰਮ ਚੱਲਦਾ ਹੁੰਦਾ। ਇਸ ਕਰਕੇ ਇਹ ਬਹੁਤ ਵੱਡੇ ਭੁਲੇਖੇ 'ਚ ਮੁੱਖ ਮੰਤਰੀ, ਉਹਨਾਂ ਦੇ ਆਖੇ ਲੱਗ ਕੇ ਦਿੱਲੀ ਵਾਲਿਆਂ ਦੇ ਜੋ ਡਰਾਮਾ ਕਰਦਾ, ਇੱਥੇ ਨਹੀਂ ਚੱਲਣਾ।
ਸੁਖਬੀਰ ਬਾਦਲ ਨੇ ਪਿਛਲੇ ਦਿਨੀ ਮਾਫੀ ਮੰਗੀ, ਹੱਥ ਜੋੜ ਕੇ ਕਿਹਾ ਕਿ ਸਾਰੇ ਜਿਹੜੇ ਧੜੇ ਨੇ, ਬਾਗੀ ਧੜੇ ਨੇ ਐਸਜੀਪੀਸੀ ਦੇ, ਇਕੱਠੇ ਹੋ ਜਾਣ। ਕੀ ਲੱਗਦਾ ਹੋਣਗੇ?
2 ਦਸੰਬਰ ਵਾਲੇ ਨੂੰ ਸੁਖਬੀਰ ਮੰਨ ਲਵੇ, ਅਸੀਂ ਤਾਂ ਨਹੀਂ ਉਹ ਚ ਰਲੇ, ਨਾ ਸਾਨੂੰ ਉਹਨਾਂ ਦੇ ਬਣਾਏ ਹੋਏ ਲਿਫਾਫੇ ਚੋਂ ਨਿਕਲੇ ਹੋਏ ਜਥੇਦਾਰਾਂ ਨੇ ਬੁਲਾਇਆ। ਇਹ ਤਾਂ ਦੋਨਾਂ ਨੂੰ ਕਿਹਾ ਸੀ ਉਹਨਾਂ ਨੇ, ਬਾਗੀ ਤੇ ਦਾਗੀ ਦੋਏ ਇਕੱਠੇ ਹੋ ਜਾਓ, ਇਹ ਫਿਰ ਹੋ ਜਾਂਦਾ। ਕਿਉਂ ਨਹੀਂ ਛੱਡਦਾ? ਅੱਜ ਵੀ ਹੱਥ ਬੰਨ ਬੰਨ ਕੇ ਲੈ ਲੀਆਂ ਕਰਦਾ, ਡਰਾਮਾ ਕਰਦਾ। ਇਹ ਕਿਉਂ ਨਹੀਂ ਕਹਿੰਦਾ ਮੈਂ ਪ੍ਰਧਾਨਗੀ ਛੱਡ ਦਿੰਦਾ, ਅਸੀਂ ਇਕੱਠੇ ਆ ਜਾਓ? ਅੱਜ ਪ੍ਰਧਾਨਗੀ ਛੱਡ ਦਵੇ, ਸਾਰੇ ਇਕੱਠੇ ਹੋ ਜਾਣਗੇ, ਪਰ ਨਹੀਂ ਛੱਡਦਾ, ਚਿੱਚੜ ਬਣ ਕੇ ਚਿੰਬੜਿਆ ਹੋਇਆ ਜੋ ਬਾਪੂ ਕਹਿ ਗਿਆ ਇਹਦਾ ਇਹਨੂੰ।
ਇੱਕ ਮੇਨ ਗੱਲ ਹੋਰ ਵੀ ਹੈ ਕਿ ਜਿਵੇਂ ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਮਿਲ ਰਹੀ ਆ, ਪਰ ਬੰਦੀ ਸਿੰਘਾਂ ਨੂੰ ਕਿਉਂ ਨਹੀਂ?
ਉਹ ਇਸ ਕਰਕੇ ਨਹੀਂ ਮਿਲਦੀ ਕਿ ਅਸੀਂ 95% ਕੁਰਬਾਨੀਆਂ ਕਰੀਆਂ ਹੋਈਆਂ ਨੇ। ਇਹਨਾਂ ਨੂੰ ਚਾਹੀਦੇ ਨੇ ਜੇ ਜਿਹੜੇ ਜਿਹੜੇ ਵੋਟ ਸਿਸਟਮ ਨੂੰ ਕੰਟਰੋਲ ਕਰਨ। ਉਹ ਜਿਹੜਾ ਝੂਠੇ ਸੌਦੇ ਵਾਲਾ ਹੈ, ਉਹ ਡਰਾਮੇਬਾਜ਼ੀ ਚ ਵੋਟ ਸਿਸਟਮ ਇਹਨਾਂ ਨੂੰ ਦਿਖਾ ਕੇ ਉਹਨੂੰ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਤੱਕ ਨਮਸਕਾਰ ਕਰਦੇ ਨੇ। ਜੇ ਐਡਾ ਐਡਾ ਉਹ ਬਲਾਤਕਾਰੀ ਸਾਧ ਹੈ, ਉਹ ਉਹਨੂੰ ਮੰਨ ਨਹੀਂ ਰਹੇ। ਇਸ ਕਰਕੇ ਸਾਡੇ ਲਈ ਤਾਂ ਸਾਡੇ ਸਿੰਘਾਂ ਦਾ ਕੋਈ ਮਾਂ ਪਿਓ ਜਿਹਦਾ ਖੂਨ ਦਾ ਰਿਸ਼ਤਾ ਹੁੰਦਾ ਹੈ, ਜਦੋਂ ਉਹ ਰੱਬ ਨੂੰ ਪਿਆਰੇ ਹੁੰਦੇ ਨੇ, ਉਹਨਾਂ ਦੇ ਭੋਗ ਤੇ ਵੀ ਨਹੀਂ ਆਉਣ ਦਿੰਦੇ, ਸੰਸਕਾਰ ਤੇ ਵੀ ਨਹੀਂ ਆਉਣ ਦਿੰਦੇ। ਜੇ ਲੈ ਕੇ ਆਉਂਦੇ ਨੇ, ਬੰਨ ਕੇ ਲੈ ਕੇ ਆਉਂਦੇ ਨੇ, ਬੇੜੀਆਂ ਲਾ ਲਾ ਕੇ। ਇਹਦੇ ਕਰਕੇ ਇਹਨੂੰ ਸਵਾਗਤ ਕਰਕੇ ਲੈ ਕੇ ਆਉਂਦੇ ਨੇ, ਨਚਾਉਂਦੇ ਨੇ ਗੱਡੀਆਂ ਗੱਡੀਆਂ ਲਾ ਲਾ ਕੇ। ਹੁਣ ਪਤਾ ਪਰੋਲ ਕੀ ਕਹਿ ਕੇ ਦਿੱਤੀ ਹੈ? ਦੇਖੋ ਤੁਸੀਂ ਸਾਰੇ ਹੱਸੋ ਹੀ ਨਹੀਂ। ਦੱਸੋ ਇਹ ਕਿਹੜਾ ਗੁਰੂ ਹੈ, ਕਿਹੜਾ ਸੰਤ ਹੈ? ਬਲਾਤਕਾਰੀ ਕੇਸ 'ਚ ਫਸਿਆ, ਕੋਰਟ ਨੇ ਸਜ਼ਾ ਕਰਤੀ, ਕਹਿੰਦੇ ਜੀ ਇਹਦਾ ਜਨਮ ਦਿਨ ਹੈ। ਅੱਬਾ ਉਹ ਮਾਂ ਦੇ ਪੁੱਤੋ, ਜੇ ਇਹਦਾ ਜਨਮ ਦਿਨ ਮਨਾਉਣਾ ਫਿਰ ਢੱਠੇ ਝੋਟਿਆਂ ਤੇ ਵੀ ਮਨਾ ਲਿਆ ਕਰ।
ਧੰਨਵਾਦ ਜੀ। ਜਿਵੇਂ ਤੁਸੀਂ ਬਿਲਕੁਲ ਸੁਣਿਆ, ਉਹਨਾਂ ਦਾ ਕਹਿਣਾ ਕਿ ਰਾਮ ਰਹੀਮ ਜਿਹੜਾ ਜਿਸ ਤੇ ਰੇਪ ਦਾ ਪਰਚਾ ਪਿਆ ਸੀ, ਕੋਰਟ ਦੇ ਵੱਲੋਂ ਉਸ ਨੂੰ ਸਜ਼ਾ ਵੀ ਸੁਣਾ ਦਿੱਤੀ ਗਈ ਸੀ, ਉਸ ਨੂੰ ਉਹਦੇ ਜਨਮ ਦਿਨ ਕਰਕੇ ਪੈਰੋਲ ਮਿਲੀ ਹੈ, ਪਰ ਬੰਦੀ ਸਿੰਘ ਹਲੇ ਵੀ ਜੇਲ੍ਹਾਂ ਦੇ ਵਿੱਚ ਨੇ। ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਪ੍ਰਸ਼ਾਸਨ ਤੇ ਸਰਕਾਰ ਦੇ ਵੱਲੋਂ ਇਹਨਾਂ ਮੁੱਦਿਆਂ ਉੱਤੇ ਕਿੰਨਾ ਕਾ ਗਰਮ ਸਰਗਰਮੀ ਦਿਖਾਈ ਜਾਂਦੀ ਹੈ, ਕਾਰਵਾਈ ਕਰੀ ਜਾਂਦੀ ਹੈ। ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok ਦੇ ਨਾਲ।